ਤਾਂ ਹੁਣ Goldy Brar ਦੀ ਚਲਾ ਰਹੇ। ਮਤਲਬ ਹੁਣ ਤਾਂ ਇਹੀ ਲੱਗ ਰਿਹਾ ਵੀ ਸਰਕਾਰਾਂ ਜੋ ਗੈਂਗਸਟਰਵਾਦ ਨੂੰ ਚਲਾ ਹੀ ਸਰਕਾਰ ਰਹੀ ਹੈ।
ਦੋਸਤੋ, ਖਾਸ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਕੁਝ ਦਿਨ ਪਹਿਲਾਂ Goldy Brar ਦਾ ਇੱਕ Interview ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ, ਜੋ ਕਿ ਮੋਬਾਈਲ ਦੁਆਰਾ ਲਿਆ ਗਿਆ Interview ਹੈ, ਜੋ ਕਿ ਸੋਸ਼ਲ ਮੀਡੀਆ ਤੇ ਇੱਕ ਵੱਡਾ ਚਰਚਾ ਦਾ ਵਿਸ਼ਾ ਬਣਿਆ ਹੋਇਆ। ਦੋਸਤੋ, 2 ਸਾਲ ਤੋਂ ਵੱਧ ਦਾ ਸਮਾਂ ਹੋ ਚੱਲਿਆ, ਸਿੱਧੂ ਮੂਸੇਵਾਲੇ ਨੂੰ ਹਜੇ ਵੀ ਕੋਈ ਇਨਸਾਫ ਮਿਲਦਾ ਹੋਇਆ ਦਿਖਾਈ ਨਹੀਂ ਦੇ ਰਿਹਾ, ਦੋਸ਼ੀਆਂ ਨੂੰ ਸਜ਼ਾ ਨਹੀਂ ਦਿੱਤੀ ਜਾ ਰਹੀ। ਦੋਸਤੋ, ਸਰਦਾਰ ਬਲਕੌਰ ਸਿੰਘ ਦਾ ਕਹਿਣਾ ਹੈ ਕਿ ਮੈਨੂੰ ਤਾਂ ਇੰਜ ਲੱਗ ਰਿਹਾ ਹੈ ਕਿ ਜਿਵੇਂ ਸਰਕਾਰ ਹੀ ਗੈਂਗਸਟਰਾਂ ਦੇ ਨਾਲ ਮਿਲੀ ਹੋਵੇ, ਕਿਉਂਕਿ ਉਹਨਾਂ ਨੂੰ ਕੋਈ ਵੀ ਇਨਸਾਫ ਮਿਲਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਦੋਸਤੋ, ਜ਼ਿਆਦਾ ਜਾਣਕਾਰੀ ਲਈ ਆਓ ਚੱਲਦੇ ਮਾਰਦੇ ਹਾਂ ਵੀਡੀਓ ਵੱਲ ਨਿਗਾਹ। ਬਾਕੀ ਤੁਹਾਡੀ ਕੀ ਰਾਏ ਆ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖਣਾ ਜੀ।
ਹਾਈ ਕੋਰਟ 'ਚ ਰਿਟਾਂ ਪਾ ਪਾ ਕੇ ਲਾਰੈਂਸ ਦੀ ਵੀਡੀਓ ਆਪਾਂ ਬੰਦ ਕੀਤੀ ਸੀ ਤੇ ਹੁਣ ਕੱਲ੍ਹ ਦੀ ਲਾਰੈਂਸ ਨੂੰ ਮਨਾ ਕਰਤਾ ਹਾਈ ਕੋਰਟ ਨੇ, ਤਾਂ ਹੁਣ Goldy Brar ਦੀ ਚਲਾ ਰਹੇ। ਮਤਲਬ ਹੁਣ ਤਾਂ ਇਹੀ ਲੱਗ ਰਿਹਾ ਵੀ ਸਰਕਾਰਾਂ ਜੋ ਗੈਂਗਸਟਰਵਾਦ ਨੂੰ ਚਲਾ ਹੀ ਸਰਕਾਰ ਰਹੀ ਹੈ, ਤਾਂ ਫਿਰ ਜੋ ਸਰਕਾਰ ਚਲਾ ਰਹੀ ਹੈ ਤਾਂ ਇੱਕ ਬੰਦਾ ਫਿਰ ਸਰਕਾਰ ਨਾਲ ਕਿਵੇਂ ਲੜ ਸਕਦਾ? ਤੁਸੀਂ ਆਪ ਹੀ ਸਮਝੋ, ਫਿਰ ਆਪਾਂ ਨੂੰ ਸਬਰ ਕਰਨਾ ਹੀ ਪੈਣਾ।
ਸਰਕਾਰ ਨਾਲ ਨਹੀਂ ਲੜ।
ਤਾਂ ਜਿੰਨੀ ਕੁ ਹਾਈ ਕੋਰਟ ਦੀ ਅਦਾਲਤੀ ਕਾਰਵਾਈ ਹੈ, ਉਹ ਆਪਾਂ ਕਰੀ ਜਾਂਦੇ ਹਾਂ।